ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਐਫ ਆਈ ਆਰ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੁਕੇ ਇੱਕ ਤਿੰਨ ਅਨਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ ਜੋ ਮਾਨੁਕੇ ਦਾ ਰਹਿਣ ਵਾਲਾ ਉਸਦੇ ਘਰੇ ਫਾਈਲਿੰਗ ਕੀਤੀ ਗਈ ਸੀ ਤਿੰਨ ਅਨਪਛਾਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੇ ਉਸਦੇ ਫਾਈਲਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇੰਨਾ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ 메ਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਈ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਚੜੋਲਾ ਲੁਧਿਆਣੇ ਦਾ ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਏ ਸੀ ਇਹ 메ਨ ਜਿਹੜੇ ਇਹਨਾਂ ਦਾ 메ਨ ਜੋ وجہ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸਦਾ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸਦੇ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਅ ਰੰਜਿਸ਼ ਰੱਖਦਾ ਸੀ ਉਸੇ ਤਹਿਤੀ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਤਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਤੇ ਉਸ ਦੇ ਵਿੱਚ ਇਹਨਾਂ ਨੇ ਫਿਰ ਉਥੋਂ ਮੋਟਰਸਾਈਕਲ ਇਹਨਾਂ ਨੇ ਪਲੈਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਦੀ ਮਦਰ ਦੀ ਵੀ ਜਿਹੜੀ ਹੈਗੀ ਆ ਸੁਦੀਵ ਰਣਸੀਹ ਜਿਹੜਾ ਫਰਾਰ ਚੱਲਦਾ ਪਿਆ ਉਸ ਦੀ ਮਦਰ ਜੋ ਸਰਬਜੀਤ ਕੌਰ ਹੈਗੀ ਆ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸ ਦੀ ਵੀ ਜਿਹੜੀ ਹੈਗੀ ਆ ਸ਼ਮੂਲੀਅਤ ਪਾਈ ਗਈ ਹੈ ਕਿ ਉਹਨਾਂ ਦੇ ਨਿਸ਼ਾਨਦੇਹੀ ਤੇ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਇੰਡਿੰਗ ਕੀਤੀ ਆ ਸਰ ਇਹ ਕੀ ਰਿਲੇਸ਼ਨ ਉਹਨਾਂ ਦਾ ਪਿੰਡ ਦੇ ਰਹਿਣ ਵਾਲੇ ਆ ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਪਹਿਲਾਂ ਉਸ ਨੂੰ ਸੁਦੀਵ ਰਣਸੀਹ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ 'ਚ ਹੋਈ ਹੈਗੀ ਹੈ ਜਾਂ ਕਿਸੇ ਥਰੂ ਹੋਈ ਹੈਗੀ ਹੈ ਉਹ ਇਹ ਪਤਾ ਕਰਦੇ ਪਏ ਹੈਗੇ ਆ ਪਰ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਹਦਿਆਂ ਦਾ ਹੁਣੇ ਤਿੰਨ ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਿਰ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨੂੰ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰ ਸਰ ਟੋਟਲ ਇਹਦੇ ਵਿੱਚ ਪੰਜ ਨੇ ਨਾਮਿਨੇਟ ਆ ਤਿੰਨ ਸ਼ਟਰ ਹੈ ਇੱਕ ਜਿਹੜੀ ਜੈ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ 인ਦਰਪਾਲ ਸਿੰਘ ਜਿਹੜਾ ਧੂਰਪੋਟ ਵਾਲਾ ਤੇ ਉਹਦੀ ਮਦਦ ਇਹ ਪੰਜ ਨੇ ਅਸੀਂ ਨਾਮਿਨੇਟ ਜਿਹੜਾ ਸੁਖਦੀਪ ਹੈ ਇਹ ਤਾਂ ਫਰਾਦ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਫਿਰ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਇਹਨਾਂ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਆ ਉਹਨੇ ਤਾਂ ਇਹਨਾਂ ਨੂੰ ਜਦੋਂ ਹਜੇ ਸਾਨੂੰ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਰੋਂ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦਾ ਘਰਵਾਰੀ ਇਸ ਨਹੀਂ ਦੱਸਿਆ ਸੀ ਤੁਸੀਂ ਗੈਂਗਸਟਰ ਨਾਲ ਸੰਬੰਧ ਹੈ ਦੀ ਨਹੀਂ ਇਹ ਹਜੇ ਘਰ ਦੇ ਵਿੱਚ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਹੈ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਰਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣਾ ਲੈ ਇੱਕ ਨੀਲਾ ਬਦਨੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਕੋਈ ਐਸੇ ਬੋਲਦੇ ਦਿੰਦੇ ਸੀ ਕਿ ਜੀ ਕਿ ਸਰਫਰ ਕੋਸੋ ਡਰਾਉਣ ਵਾਸਤੇ ਇਹਨਾਂ ਨੂੰ ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਆ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਤ ਜਾਂਦਾ ਲਾਲਚ ਦਿੱਤਾ ਸੀ ਇਹ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਰਿਮਾਂਡ ਤੇ ਆ ਅਸੀਂ ਕਲੀਅਰ ਕਰਦੇ ਇਹਨਾਂ ਦੀ ਉਮਰ ਕਿੰਨੀ ਹੈ ਹਾਂਜੀ ਨਹੀਂ ਛੋਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਅਰਦਾਤ ਕੋਈ ਪਰਚ ਰਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਗੋਲੀਆਂ ਚਲਾਈਆਂ ਸੀ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਨਾਲ ਬਾਅਦ ਚ ਇਹ ਉੱਥੇ ਬਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ SLAWAT PURA ovalੇ ਰੂਟ ਤੋਂ ਹੈ ਵਾਪਿਸ ਪੱਜ ਗਈ ਸੀ ਉਮਰ ਕਿੰਨੀ ਹੈ ਜੀ ਨਰੀ ਤੇ ਮੈਂ 21 22 ਸਾਲ ਇਸ ਉਮਰ ਦੀ ਇਹ ਹੈਗੀ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ